ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ
Jaggu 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 Jaggu, ਹਾਏ Jaggu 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 ਕਰਵਾਤੀ।
ਸਰਦੇ ਵਾਲੀਆ, ਉਹ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ। Jaggu ਨੇ ਫੇਰ Pindu ਸੀਚੇ ਵਾਲੀਆਂ ਨੂੰ ਗੱਡੀ ਚੋਂ ਲਾਤਾ। ਇਹ ਸੀਚੇ ਵਾਲੀਆ ਪਿੰਦੂ ਹੈ, ਇਹ ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ। ਲੈ ਵੀ ਹਾਕਮ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਣਾ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਹਾਕਮ ਵਾਲੀਆ ਕਿੱਥੇ ਦਬਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਤੇ ਚੋਵਾਂਗੇ। ਸਾਡਾ ਜਿਹੜੀਆਂ ਨੋਟ ਕਰਿਓ, ਮੇਨ ਸਟੇਜ ਦੇ ਖੱਬੇ ਪਾਸੇ, ਜਾਣੀ ਮੇਨ ਸਟੇਜ ਦੇ ਸੱਜੇ ਪਾਸੇ ਜੇ ਉਧਰੋਂ ਦੇਖੀਏ, ਜਿੱਥੇ ਮੈਂ ਖੜਾ ਇੱਥੋਂ ਦੇਖੀਏ ਤਾਂ ਖੱਬੇ ਪਾਸੇ ਮੇਨ ਗੇਟ ਵਾਲੇ ਪਾਸੇ ਆਖ ਦਿੰਦੇ ਆ, ਟੀਮ ਜਿਹੜੀ ਛੰਨਾ ਦੀ ਹੈ, ਭੂਰੀ ਦੀ ਟੀਮ ਹੈ, ਤੇ ਦੂਜੇ ਪਾਸੇ ਟੀਮ ਕਲਸੀਆਂ ਦੀ ਹੈ।
ਲਓ ਪਹਿਲੀ Kabaddi ਅੱਲਾਹ ਯਾਦ ਕਰਕੇ ਜਨਾਬ ਫਕੀਰ ਹੁਸੈਨ ਦੇ ਪੁੱਤਰ।
ਓ ਸ਼ਾਕਰਪੁਰੀਆ, ਓ ਸ਼ਾਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਤੱਕਾਂਗੇ ਸੀਚੇ ਵਾਲੀਆ ਜਾਂ ਫਿਰ ਮੇਰੇ ਵੀਰੋ ਸੋਨਾ ਬਾਗੋਡੋਰ ਵਾਲਾ, ਤੇ ਮੁਕਾਬਲਾ ਕਿਹਦਾ ਕਿੱਦਾਂ ਦਾ ਕਿਵੇਂ ਹੋਣਾ ਸਮਾਂ ਦੱਸੂਗਾ। ਸਾਜੀ ਦੀ ਪਾਈ ਹੋਈ Kabaddi. ਉਹ ਮੁੰਡਾ ਜੀਪ ਦੇ ਆਲੇ ਦੁਆਲੇ ਗੇੜੇ ਕੱਢਦਾ, ਉਹ ਇੱਕ ਪਾਸੇ ਬਾਗੋਡੋਰ ਵਾਲਾ ਸੋਨਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। Shaji Shakarpuriya ਪਹਿਲਾ ਡੇਢ ਅੰਕ ਲੈ ਗਿਆ ਉਸ ਵਰਿਆ। ਆਓ ਚੱਲਿਆ ਧੂਰਕੋਟੀਆ ਕਾਲਾ,
ਹਾਂ ਧੂੜਕੋਟ ਵਾਲਾ ਕਾਲਾ, ਜਿਹੜੇ ਜਿਹੜੇ ਇਲਾਕਿਆਂ ਵਾਲੇ ਕਹਿੰਦੇ ਵੀ ਕਾਲਾ ਜੀ ਬਜਿੱਤੇ ਹੋ ਕਾਲਾ ਮੇਰੇ ਵੀਰੇ ਧੂੜਕੋਟ ਵਾਲਾ Kabaddi ਬਣਾ ਹੋਇਆ ਹੈ।
ਧੂਰਕੋਟੀਆ। 800, ਹੈਲੋ, 800 ਢਾਈ ਵੱਲੋਂ 500 ਦੀ Kabaddi ਹੈ ਕਾਲੇ ਦੀ। ਸਾਹਮਣੇ ਕਾਲਾ Kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਚਾਰਾਂ ਦੇ ਵਿੱਚ ਮੁਕਾਬਲਾ। ਉਹ ਜਟਾਣੇ ਵਾਲਾ ਕੁਲਵੀਰ ਖੜਾ, ਉਹਦੇ ਪਾਸੇ ਹੱਕ ਮਰੀਆ Jaggu ਹੈ, ਇਹ ਕੁਲਵੀਰ ਹੈ। ਉਹ ਦੂਜੇ ਪਾਸੇ ਧੂਰਕੋਟੀਆ ਕਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ। ਕਹਿੰਦੇ ਕੁਲਵੀਰ ਜਟਾਣੇ ਵਾਲੇ ਨੇ ਸੰਧੂਆ ਜੀਪ ਦੇ ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ, ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ। ਆ ਜਾ ਉੱਥੇ ਗਿਰਾਂ।
ਭਾਈ ਨਾਮ ਆਪਾਂ ਬਾਅਦ ਚ ਦੇਵਾਂਗੇ, ਖੜ ਦੋ। ਹੁਣ ਮੈਚ ਜਿਹੜਾ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਵੇਖਾਂਗੇ ਹੁਣ Kabaddi ਆ ਰਵੀ ਕਾਸੀਆਂ ਵਾਲਾ ਮੇਰੇ ਵੀਰੋ ਖੇਡ ਗਰਾਊਂਡ ਤੇ ਪਾਉਣ ਦੇ ਲਈ ਵੱਧ ਚੁੱਕਾ ਹੈ। ਆਓ ਸਾਹਮਣੇ ਵੇਖਾਂਗੇ ਚਾਰ ਜਾਫੀ ਬਿਲਕੁਲ ਤਿਆਰੀ ਦੇ ਵਿੱਚ, ਇੱਕ ਵਜੇ ਸੋਨਾ ਹੈ ਪੰਡ ਗੋੜ ਦੀ ਧਰਤੀ ਦਾ ਮੇਰੇ ਮਿੱਤਰੋ। ਹੁਣ ਨਾਲ ਵਾਹਿਗੁਰੂ ਦਾ ਵੀਰ ਪਿੰਡੂਆ ਸੀਚੇਵਾਲ ਦੀ ਧਰਤੀ ਦਾ ਲੋਹੀਆਂ ਦੇ ਏਰੀਏ ਦਾ ਨੌਜਵਾਨ ਜਲੰਧਰ ਤੋਂ ਚੱਲ ਕੇ ਆਇਆ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਊ।
ਇਹ
ਆ
ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਜਟਾਲਿਆਂ ਵਾਲੇ ਕੁਲਵੀਰ ਨੂੰ ਜੀਪ ਤੋਂ ਬਾਂਹ ਫੜ ਕੇ ਲਾਹੁੰਦਾ, ਜਟਾਲਿਆਂ ਵਾਲੇ ਕੁਲਵੀਰ ਨੂੰ ਉਹ ਜੀਪ ਚੋਂ ਬਾਂਹ ਫੜ ਕੇ ਲਾਹੁੰਦਾ ਤੇ ਹਾਲੇ ਸਲਫਾ ਨਾ ਮਾਰ, ਮੈਂ ਵੀ ਮੂਹਰੇ ਖੜਾ, ਹਾਲੇ ਸਲਫਾ ਨਾ ਮਾਰ, ਮੈਂ ਵੀ ਮੂਹਰੇ ਖੜਾ।
ਆ ਪਿੰਡੂ ਆ ਸੀਤੇ ਵਾਲੀਆ।
ਇਹ ਆ ਸੀਚੇ ਵਾਲੀਆ, ਜੱਫਾ ਲਾ ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂੜਕੋਟੀਆਂ ਫੇਰ ਦੂਜੀ ਜੀਪ ਦੀ ਪੌੜ ਆ ਗਿਆ ਮੇਰੇ ਵੀਰੋ। ਆ ਕਾਲਾ ਕਰੇ ਧੂੜਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ।
ਇਹ ਆਓ ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚੋਂ ਸੰਧੂਆ, ਤਿੰਨ ਜਾਫੀ ਜੀਪ ਦੇ ਵਿੱਚ ਬਹਿ ਗਏ।
ਸਾਹਮਣੇ
ਹੁਣ ਵੇਖਾਂਗੇ ਜੀਪ ਕਿੱਧਰ ਨੂੰ ਜਾਊਗੀ। ਸ਼ਾਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਸੀਚੇ ਵਾਲੀਏ, ਤੇਰੇ ਘਰੇ ਵੀ ਉਡੀਕਾਂ ਹੋ ਰਹੀਆਂ ਨੇ ਤੇ ਸਾਡਾ ਪੁੱਤ ਜੀਪ ਜਿੱਤ ਕੇ ਆਊਗਾ। ਵਾਹਿਗੁਰੂ ਸੀਚੇ ਵਾਲੀਆ ਆਸਟ੍ਰੇਲੀਆ ਬੈਠਾ ਤਕੜਾ ਤੇ ਮੇਰਾ ਵੀਰ ਜੱਫੇ ਲਾਉਂਦਾ। ਆਓ ਤੱਕਾਂਗੇ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ। ਪਰ ਦੂਜੇ ਪਾਸੇ ਸਾਜੀ ਹੈ ਔਰ ਸ਼ਾਕਰਪੁਰੀਆ ਆਪਣੀ ਟੀਮ ਲਈ ਜੋੜ ਗਿਆ। ਆ ਜਾ ਉੱਥੀ ਪੱਟੂ ਦੀ Kabaddi.
ਆ ਕਹਿੰਦੇ ਅੱਲਾ ਨੂੰ ਯਾਦ ਕੀਤਾ, ਸਾਜੀ ਨੇ Kabaddi ਪਾਈ, ਪਹਿਲਾਂ ਵੀ ਹੱਸਿਆ ਜਦੋਂ ਰੇਡ ਪਾ ਕੇ ਆਇਆ, ਹੰਝਾਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ Jaggu Jaggu Jaggu
ਏ ਜੀਪ ਦੇ ਕਬਜ਼ਾ Jaggu ਦਾ, ਜੀਪ ਤੇ ਕਬਜ਼ਾ। ਤਿੰਨੇ ਦੋਨੇ ਜਾਫੀ ਲਾਤੇ, ਕੁਲਵੀਰਾ ਲਾਤਾ ਤੇ ਮੇਰੇ ਵੀਰੋ Pindu ਸੀਚੇ ਵਾਲੀਆ ਲਾਤਾ। ਕਹਿੰਦਾ ਮੈਂ ਇਕੱਲੇ ਹੀ ਬੈਠੂਗਾ। ਉਹ ਦੋ ਜੱਫੇ ਲਾ ਕੇ ਹੱਕ ਮਰੀਆ Jaggu, ਉਹ ਜੀਪ ਤੇ ਬੈਠਾ ਹੈ। ਸਾਹਮਣੇ ਤੱਕਾਂਗੇ ਕੌਡੀ ਪਾਉਣ ਦੇ ਲਈ ਰਵੀ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਮੁਕਾਬਲਾ ਕੀ ਹੋਣਾ, ਕਿੱਦਾਂ ਦਾ ਕਿਵੇਂ ਹੋਣਾ ਇਸ ਵਾਰ ਸ਼ੇਰ ਕਹਾਣੀ।
ਹਾਂ ਸਾਹਮਣੇ ਕਿਤੇ ਰਵੀ ਦੀ ਪਾਈ ਹੋਈ Kabaddi ਮੇਰੇ ਮਿੱਤਰੋ। ਸਾਹਮਣੇ ਚਾਰ ਦੇ ਇੱਕ ਬੰਦੇ ਸੀਤੇ ਵਾਲੀਆ ਪਿੰਡੂ ਹੈ, ਅੱਜ ਕਹਿੰਦੇ ਜਲੰਧਰ ਤੋਂ ਆਇਆ ਹੋਇਆ। ਆ ਮੁੰਡਾ ਪੂਰੇ ਰੰਗ ਤੇ ਜੀਪ ਜਿੱਤਣ ਲਈ ਸਨਾ ਦੱਸੂ। ਆ ਦੇਖੋ ਆ ਪਿੰਡੂ ਹੈ, ਇਹ ਜਲੰਧਰ ਤੋਂ ਆਇਆ।
ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ Jaggu ਹਾਕਮ ਵਾਲੀਆ ਦੇ ਬਰਾਬਰ ਸੀਟ ਤੇ ਬਹਿ ਗਿਆ। ਉਹ ਕਹਿੰਦਾ ਹਰੇ ਨਾ ਜੀਪ ਤੋਰੀ, ਹਰੇ ਨਾ ਜੀਪ ਤੋਰੀ, ਮੈਂ ਵੀ ਹੱਕ ਰੱਖਦਾ ਉਹ ਜੀਪ ਤੇ। ਜੱਗੂਆ ਬਰਾਬਰ ਜੱਫੇ ਲਾ ਗਿਆ ਉਹ ਦੋ ਬਰਾਬਰ ਜੱਫੇ।
ਉਧਰ ਪਾਲੇ ਸਰਪੰਚ ਮੌਜੂ ਵੱਲੋਂ Jaggu ਦੇ ਹੁਣ ਤਿੰਨ ਜੱਫੇ 2000 ਦੇ ਪਾਲੇ ਸਰਪੰਚ ਮੌਜੂ ਵਾਲੇ ਵੱਲੋਂ ਇੱਕ ਤਿੰਨ ਜੋੜੇ 2000 ਦੇ ਹੋਣਗੇ।
ਹਲੋ, ਮੈਚ ਬੰਦ ਕਰ ਦਿਓ। ਹਲੋ, ਪੱਠਾ 100 ਰੁਪਿਆ ਪਾਏ ਹੋਏ ਪੱਠਾ ਵੱਲੋਂ। ਸਾਹਮਣੇ ਤੱਕਾਂਗੇ ਕਾਲਾ ਧੂੜਕੋਟੀਆ ਕੌਡੀ ਪਾਉਣ ਦੇ ਲਈ ਕਿਹੜਾ ਵਾਧਾ ਹੋਇਆ। ਉਹ ਜਟਾਲਿਆਂ ਵਾਲਾ, ਉਹ ਕੁਲਵੀਰ, ਉਹ ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ ਕਾਲਾ, ਉਹ ਦੂਜੇ ਪਾਸੇ ਕੁਲਵੀਰ, ਉਹ ਵਰਗਾ
ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ।
ਉਹ ਸਾਡਾ ਵੀਰ ਦਾ ਹੋਇਆ ਧੂੜ ਕੋਟੀਆ। ਇਹ ਕਾਲਾ ਹੈ, ਕੋਟੀਆ, ਇਹ ਕਾਲਾ ਉਹ ਸੰਧੂਆ ਆ ਜਾ ਉੱਥੇ ਕਰਾਂ।
ਅਸਪਾਲ ਵਾਲੇ ਪ੍ਰਧਾਨ ਚਮਕੌਰ, ਪਿਰਤਪਾਲ ਸਰਪੰਚ, ਆਹੀ ਮੇਲਾ, ਆਹੀ ਮੇਲਾ, ਆਹੀ ਮੇਲਾ। ਆਓ ਦੇਖ ਘੁੰਮਦੀਆਂ ਰਮਾਲਾਂ, ਆਓ ਘੁੰਮਦੀਆਂ ਲੋਈਆਂ ਕੋਟੀਆਂ। ਸਾਹਮਣੇ Kabaddi ਸਾਜੀ ਦੀ ਮੇਰੇ ਵੀਰੋ ਸਮੇਂ ਖੇਡ ਮੈਦਾਨ ਚ ਪੈ ਚੁੱਕੀ ਹੈ। ਸਾਹਮਣੇ ਚਾਰ ਨੇ। ਆਓ ਸੀਚੇ ਵਾਲੀਆ ਪਿੰਦੂ
ਇਹ ਪਿੰਦੂ, ਇਹ ਸੀਚੇ ਵਾਲੀਆ, ਬੱਲੇ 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 ਬੱਲੇ।
ਫੋੜੋ ਜੇ ਫੋੜੋ, ਸਾਜੀ ਸਾਜੀ ਮੇਰੇ ਵੀਰੋ।
ਇਹ ਸ਼ਾਕਰਪੁਰੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਪੱਟੂ ਫੇਰ ਚੱਲਿਆ ਉਹ ਸਵਰਨਿਆ ਸ਼ੇਰ ਕਹਾਣੀ।
ਆਓ ਸਾਹਮਣੇ ਪੱਟੂ ਮੇਰੇ ਵੀਰੋ, ਛੰਨਾ ਵਾਲਾ ਪੱਟੂ Kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਆਓ ਦੇਖਾਂਗੇ ਹੁਣ ਚਾਰਾਂ ਚੋਂ। ਆਓ ਕੁਲਵੀਰਾ ਜਟਾਣਿਆਂ ਵਾਲਾ, ਪਰ ਛੰਨਾ ਵਾਲਾ ਪੱਟੂ ਭੱਜ ਗਿਆ ਮੇਰੇ ਵੀਰੋ। ਜਾਨੀ ਵੱਲੋਂ ਧੂੜ ਕੋਟੀਏ ਕਾਲੇ ਵੀ 1000 ਦੇ ਵੱਡੇ ਮਾਰੇ। ਆਓ ਸਾਹਮਣੇ ਅਗਲੀ Kabaddi ਕਿਹਨੇ ਪਾਉਣੀ ਹੈ? ਆਓ ਸਾਜੀ ਸ਼ਾਕਰਪੁਰੀ ਆ ਗਿਆ ਮੇਰੇ ਵੀਰੋ।
ਜਿਹੜੀ ਜਿਹੜੀ ਟੀਮ ਦਾ ਸਪੋਰਟਰ ਅੰਦਰ ਵੜ ਕੇ ਕਹਿੰਦੇ ਕਮੇਟੀ ਕਹਿੰਦੇ ਨੰਬਰ ਕੱਟਾਂਗੇ, ਨੰਬਰ ਕੱਟਾਂਗੇ। ਸਾਜੀ ਸ਼ਾਕਰਪੁਰੀਆ ਫੇਰ Kabaddi ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਮੈਨੂੰ ਪਤਾ ਉਹ ਸੀਚੇ ਵਾਲੀਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਉਹ ਪਿੰਦੂਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਉਹ ਸੀਚੇ ਵਾਲੀਏ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਸਾਜੀ ਦੇ 1000 ਰੁਪਇਆ ਕਿੰਨਾ ਵੱਲੋਂ ਜੀ? ਸਾਡੇ ਸਰਪੰਚ ਸਾਹਿਬ ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ 1000 ਰੁਪਇਆ ਸਾਜੀ ਦੀ Kabaddi ਦਾ ਫੜਾ ਦਿਓ ਜੀ, 1000 ਰੁਪਇਆ ਸਾਜੀ ਨੂੰ। ਕਾਲਾ ਫੇਰ ਆ ਗਿਆ ਉਹ ਸਵਰਨਿਆ, ਕਾਲਾ ਫੇਰ ਆ ਗਿਆ।
ਲੋ ਧੂੜ ਕੋਟੀਆ ਕਾਲਾ ਫੇਰ ਆ ਗਿਆ। ਇਸ ਵਾਰ ਖੇਡ ਕੇ ਆਇਆ, ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ ਹਾਂ ਕੈਨੇਡਾ ਦੀ ਸ਼ੈਰ ਕਰ ਰਹੀ ਹੈ ਧੂੜ ਕੋਟੀਏ ਕਾਲੇ ਨੇ ਮੇਰੇ ਵੀਰੋ। ਕਾਲੇ ਦੀ Kabaddi ਪੈ ਚੁੱਕੀ ਹੈ। ਸਾਹਮਣੇ ਕਾਸੀਆਂ ਵਾਲੇ ਚਾਰ ਤਿਆਰ। ਹੁਣ Jaggu ਹੈ ਹਾਕਮ ਵਾਲੇ ਪਿੰਡ ਦਾ Jaggu ਹਾਕੇ ਵਾਲੀਆ।
ਏ ਹਾਓ ਤੀਜਾ ਜਫਾ Pindu ਸੀਚੇ ਵਾਲੀਆਂ ਨੂੰ। ਜੀਪ ਤੋਂ ਕਹਿੰਦਾ ਹੁਣ ਤੂੰ ਉਤਰ ਲੈ, ਮੈਂ ਲਾ ਲਿਆ ਜਫਾ, ਮੈਨੂੰ ਸਲਫਾ ਮਾਰ ਦੇ। ਹਾਂ Jaggu ਕਹਿੰਦੇ ਫੈਦੋ ਵਾਲੀਆ ਲੈ ਵੀ ਪਿੰਦੂਆ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ। ਹਾਕਮ ਹਾਕਮ ਵਾਲੀਆ Jaggu, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਓਏ। ਉਹ ਸੀਚੇ ਵਾਲੀਏ, ਤੇਥੋਂ ਜੀਪ ਖੋਹ ਕੇ ਲਈ ਜਾਂਦਾ। ਆਓ ਵੇਖਾਂਗੇ Kabaddi ਪਾਉਣ ਦੇ ਲਈ ਰਵੀ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਸੀਚੇ ਵਾਲੀਆ, ਪਰ ਦੂਜੇ ਪਾਸੇ ਰਵੀ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਗਾਨਾ ਪਾ Kabaddi ਸਵਰਨਿਆ, ਸ਼ੇਰ ਕਹਾਣੀ, ਕਾਲਾ ਫੇਰ Kabaddi ਪਾਉਣ ਦੇ ਲਈ।
ਹਾਂ ਕਾਲਾ ਦਬਦਾ ਕਿੱਥੇ ਹੈ? ਉਹ ਕਾਲਾ ਦਬਦਾ ਕਿੱਥੇ? ਲਗਾਤਾਰ ਫੇਰ ਬੋਲਦੀ ਹੈ ਕਾਲੇ ਨੇ ਮੇਰੇ ਵੀਰੋ। ਸਾਹਮਣੇ ਹਾਕਮ ਵਾਲੀ Jaggu ਹੈ। ਹੋ ਮਾਨਸਾ ਵਾਲਾ, ਦੂਸਰੇ ਬੰਨੇ ਵੀ ਮਾਨਸਾ ਵਾਲਾ ਕੁਲਵੀਰਾ ਮੇਰੇ ਮਿੱਤਰੋ, ਦੋਨੋਂ ਤਿਆਰ। ਹੁਣ ਦੇਖਾਂਗੇ ਕੌਣ ਆ ਕਾਸੀਆਂ ਵਾਲਾ, ਕਾਸੀਆਂ ਵਾਲਾ ਤੇ ਕਾਲਾ ਧੂੜ ਕੋਟੀਆ,
ਯੋ ਇਹ ਜੋ ਆ ਆ ਆ ਆ ਆ ਕਾਲਾ ਧੂਰ ਕੋਟੀਆ, ਕਾਲਾ ਧੂਰ ਕੋਟੀਆ।
ਕਾਲਾ ਧੂੜ ਕੋਟੀ ਹੈ।
ਚਾਚਾ ਆਇਆ ਕਾਲੇ ਦਾ, ਬਾਪੂ ਵੀ ਆਇਆ ਕਾਲੇ ਦਾ। ਉਹ ਪਿੰਡ ਵਾਲੋ ਤਾੜੀ ਮਾਰ ਦਿਓ, ਕਾਲੇ ਦੀਆਂ ਕਬੱਡੀਆਂ, ਸਾਰਾ ਪਿੰਡ ਆਇਆ। ਉਹ ਸੰਧੂਆ ਆ ਜਾ ਉੱਥੇ, ਸਾਜੀ ਦੀ Kabaddi.
ਤੇ ਆ ਮੁੰਡਾ ਜੀਤ ਮੇਰੇ ਵੀਰੇ, ਆ ਕਹਿੰਦੇ ਹੁਸ਼ਿਆਰਪੁਰ ਵੱਲੋਂ ਲੈ ਕੇ ਜਾਣ ਨੂੰ ਫਿਰਦਾ ਮੇਰੇ ਵੀਰੇ। ਆ ਮੁੰਡਾ ਜਲੰਧਰ ਤੋਂ ਪਾਰ ਕਰਨ ਨੂੰ ਫਿਰਦਾ, ਇਹ ਸਾਜੀ ਹੈ। ਹੁਣ ਦੇਖਾਂਗੇ ਕੌਣ ਸੋਨਾ ਬਾਂਦਾ ਡੋਰ ਪਿੰਡ ਵਾਲਾ ਜਾਂ ਮੂਸਾ ਜਾਂ ਸੀਤੇ
ਏ ਸਾ ਉਹ ਸੀਚੇ ਵਾਲੀਆ, ਸੀਚੇ ਵਾਲੀਏ ਨੇ ਉਹ ਜੀਪ ਤੋਂ ਛਾਲ ਮਾਰ ਕੇ ਬਹਿ ਗਿਆ।
ਸੀਤੇ ਵਾਲੀਆ।
ਜੱਗੂਆ ਤੇਰੇ ਬਰਾਬਰ ਮੁੰਡਾ ਫੇਰ ਛਾਲ ਮਾਰ ਕੇ ਬਹਿ ਗਿਆ।
ਕਾਲੇ ਰੰਧਾਵਾ ਵੱਲੋਂ 500 ਦੇ ਵੱਡੇ ਸੀਤੇ ਵਾਲੀ ਪਿੰਦੂ ਦੇ ਲਈ ਹੈ। ਔਰ ਸਾਹਮਣੇ ਪੱਟੂ ਮੇਰੇ ਲਈ ਛੱਡਾ ਵਾਲਾ ਅਗਲੀ Kabaddi ਪਾਉਣ ਲਈ ਵਧਿਆ। ਮੁਕਾਬਲਾ ਜੀਪਾਂ ਦਾ ਮੁਕਾਬਲਾ ਤਿਰਤਪਾਲ ਸਰਕਾਰ।
ਏ ਸੈਦੋ ਵਾਲੀਆ, ਆਹ ਗੱਲ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਦੇਖੋ Jaggu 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 Jaggu, ਹਾਏ Jaggu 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 ਕਰਵਾਤੀ।
Jaggu ਨੇ ਫੇਰ ਪਿੰਦੂ ਸੀਚੇ ਵਾਲੀਆਂ ਨੂੰ ਗੱਡੀ ਤੋਂ ਲਾਹਤਾ, ਕਹਿੰਦਾ ਪਰਾਂ ਹੋ ਜਾ, ਜੀਪ ਮੈਂ ਲੈ ਕੇ ਜਾਣੀ ਹੈ। ਸੰਧੂ ਆ ਜਾ ਉੱਥੇ, ਸਾਜੀ ਫੇਰ Kabaddi ਦੇ ਹੈ।
ਲਓ ਸਾਜੀ ਫੇਰ ਮੇਰੇ ਲਈ Kabaddi ਪਾ ਰਿਹਾ ਹੈ। ਸਾਜੀ ਦੀ ਰੇਡ ਹੈ।
ਜੋਨੀ ਵੱਲੋਂ 1000 ਪਿੰਦੂ ਨੂੰ ਹੈ, ਜੋਨੀ ਸਾਰਾ ਧੂਰਕੋਟੀਆ ਭਰਾਓ ਦੇ ਵੱਲੋਂ ਆਹ ਸਵਰਿਆ।
ਉਧਰ ਸਾਡੇ ਪੱਟੀ ਹੋਰੀ ਮਨੂ ਹੰਸਾ ਗਿੰਦੀ ਧੀਰਾ ਸੰਧੂ ਕਹਿੰਦੇ ਜੇ ਪਿੰਦੂ ਜਫਾ ਲਾਉਂਦਾ ਵੱਡੇ ਮਾਰ ਕਰਾਂਗੇ ਕਾਲਿਆ। ਉਹ ਦੇਖਾਂਗੇ ਸਾਜੀ ਦੀ ਪਈ ਹੋਈ Kabaddi, ਹੁਣ ਦੇਖਾਂਗੇ ਸੋਨਾ।
ਬਾਂਦਰ
ਸਾਜੀ ਸਾਜੀ ਸਾਜੀ, ਆਓ ਸਾਜੀ,
ਬਾਂਦਰ ਡੋਰ ਵਾਲਾ ਬਾਈ ਕਹਿੰਦਾ ਸੰਧੂਆ ਜੀਪ ਕਿੱਥੇ ਕਮਾਗੀ? ਮੈਂ ਜੀਪ ਦਾ ਸਟੇਡੀਅਮ 'ਚ ਖੜੀ ਹੈ, ਕਿਉਂਕਿ ਪਿੰਦੂ ਤੇ ਹਾਕਮ ਵਰਗੇ Jaggu ਦੀ ਟੱਕਰ ਚੱਲ ਰਹੀ ਹੈ, ਹਾਕਮ ਵਰਗੇ Jaggu ਦੀ ਟੱਕਰ ਚੱਲ ਰਹੀ ਹੈ। ਸਾਹਮਣੇ ਕਾਲਾ ਧੂਰਕੋਟੀਆ ਫੇਰ Kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਦੇਖਾਂਗੇ ਆਹ ਕੁਲਵੀਰ ਹੈ ਪਰਲੇ ਪਾਸੇ, ਉਰਲੇ ਪਾਸੇ ਹਾਕਮ ਵਾਲੀਆ। ਇਹ ਆ ਕੁਲਵੀਰ ਚਟਾਣੇ ਵਾਲਾ, ਆਹ ਮੁੰਡਾ ਧੂਹੀ ਆਉਂਦਾ ਹੈ, ਆਹ ਮੁੰਡਾ ਧੂਹੀ ਆਉਂਦਾ ਸਵਰਿਆ, ਆਹ ਮੁੰਡਾ ਧੂਹੀ ਆਉਂਦਾ। ਤੇ ਹੁਣ ਪਿੰਦੂ ਸੀਚੇ ਵਾਲੀਆ ਜੀਪ 'ਚ ਬੈਠੂ ਮੈਨੂੰ ਲੱਗਦਾ Jaggu ਦੇ ਬਰਾਬਰ।
ਓ ਚੱਲਿਆ ਰਵੀ ਕਲਸੀਆਂ ਵਾਲਾ, ਰਵੀ ਕਲਸੀਆਂ ਵਾਲਾ ਵੀ ਪਿੰਦੂਆ। ਮੌਕੇ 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 ਬਾਰ ਬਾਰ ਨਹੀਂ ਆਉਂਦੇ। ਸਾਹਮਣੇ ਪਈ ਹੋਈ Kabaddi ਹੈ। ਹੁਣ ਸੀਤੇ ਵਾਲੀਆ Jaggu ਦੇ ਬਰਾਬਰ ਬੈਠੂਗੇ ਨਹੀਂ, ਸੀਤੇ ਵਾਲੀਆ Jaggu ਦੇ ਬਰਾਬਰ ਬੈਠੂਗੇ ਨਹੀਂ, Jaggu ਦੇ ਬਰਾਬਰ। ਹੋ ਸੀਤੇ ਵਾਲੀਆ, ਸੀਤੇ ਵਾਲੀਆ, ਪਿੰਦੂ ਪਿੰਦੂ ਪਿੰਦੂ, ਹੋ ਸੀਤੇ ਵਾਲੀਆ ਪਿੰਦੂ, ਰਵੀ ਰਵੀ ਰਵੀ, ਆਹ ਕਲਸੀਆਂ ਵਾਲਾ ਭੱਜ ਗਿਆ।
ਏ ਰਵੀ ਆ ਕਿਹੜਾ ਰਵੀ ਹੈ, ਚਾਬੀਆਂ ਖੋਲ੍ਹਦਾ ਵੀ ਪਿੰਦੂ ਸੀਚੇ ਵਾਲੀਆ। Jaggu ਹਾਕਮ ਵਾਲੀਆ ਤੋਂ ਕਿ ਮੈਨੂੰ ਸੈਲਫ ਮਾਰ ਕੇ ਦੇਖ ਲੈਣ ਦੇ। ਹਾਲੇ ਕਹਿੰਦਾ Jaggu, ਕਹਿੰਦਾ ਉੱਥੀ ਰਹਿ ਤੂੰ, ਹਾਲੇ ਮੇਰੇ ਜੱਫਾ ਵਾਧੂ ਹੈ। ਲੈ ਵੀ ਜੱਗੂਆ, ਹਾਕਮ ਵਾਲੀਏ ਜੇ ਘਰੇ ਜੀਪ ਲੈ ਕੇ ਜਾਣੀ ਹੈ ਤਾਂ ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਹੈ। ਉਹ ਸੰਧੂਆ ਆ ਜਾ ਉੱਥੇ ਗਿਰਾ।
ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਆ, ਪਰ ਮੁੰਡਾ ਸਾਹਮਣੇ ਇਹ ਵੀ ਹਿਮਾਲਿਆ ਪਰਬਤ ਜਿੱਡਾ ਜਿਗਰਾ ਚੋਬਰ ਦਾ, ਕਾਲਾ ਧੂੜਕੋਟ ਵਾਲਾ Jaggu ਹਾਕਮਵਾਲੀਆ। ਹੇ
ਸਾਰਾ ਗਰਾਊਂਡ ਫਾਸਟ ਟੱਚ ਹੈ, ਸਾਰਾ ਗਰਾਊਂਡ ਫਾਸਟ ਟੱਚ ਹੈ।
ਖਾਸ ਟੱਚ, ਖਾਸ ਟੱਚ ਹੈ Jaggu ਵਾਲਾ।
ਅੰਕ ਕਿੱਧਰ ਇਸ ਵਾਰ ਰਿਹਾ?
ਪੁਆਇੰਟ ਕਾਲੇ ਦਾ।
ਕਾਲੇ ਦਾ ਧੂੜ ਕੋਟੀਏ ਦਾ, ਕਾਲੇ ਦਾ ਧੂੜ ਕੋਟੀਏ ਦਾ। ਆਓ ਕਹਿੰਦੇ Kabaddi
ਹਾਂਜੀ, ਇੱਕ ਮਿੰਟ, ਰੀਪਲੇ ਮੰਗਿਆ Jaggu ਨੇ ਆਹ ਪੁਆਇੰਟ ਦੇ ਲਈ।
ਆ ਰੀਪਲੇ ਲਓ ਜੀ, ਆ ਪੈਣ ਦਾ ਰੀਪਲੇ,
ਰਵੀ ਡੋਗਰਾ ਪੁਆਇੰਟ ਜਲਦੀ ਦੇਖ ਲਿਓ।
ਆ ਪੈਣ ਦਾ ਆ ਰੀਪਲੇ ਮੰਗਿਆ ਓਏ ਮੇਰੇ ਵੀਰੋ। ਜੀਪਾਂ ਹਾਲੇ ਖੜੀਆਂ ਨੇ ਗਰਾਊਂਡ ਦੇ ਵਿੱਚੋਂ ਸਵਰਨਿਆ, ਦੁਨੀਆ ਜੁੜੀ ਪਈ ਹੈ, ਠਾਠਾ ਮਾਰਦਾ ਇਕੱਠ ਹੈ ਅੱਜ ਸਾਡਾ ਮੇਰੇ ਵੀਰੋ। ਹਨੀ USA, Jagtar Buttar Canada, Makkar Saidoke, Lucky Basia ਤੇ ਨਾਲ ਸਾਡਾ ਅਮਨ ਨੱਥੋਵਾਲ ਕੈਨੇਡਾ। ਐਲਾਨ ਕਰ ਦਿੱਤਾ ਤਾਰੇ ਹਾਸ ਨੇ ਕਿ ਬਾਈ ਬਲਵਿੰਦਰ ਹਾਸ BS trucking Canada ਵਾਲੇ ਕਹਿੰਦੇ ਆ ਅਗਲੇ ਸਾਲ ਚਮਕੌਰ ਚੇਅਰਮੈਨ ਜਿੰਨੇ ਪੈਸੇ ਕਹੂਗਾ ਓਨੇ ਦਵਾਂਗੇ।
ਉਧਰ ਅਮਰੀਕਾ ਤੋਂ ਵਿੱਕੀ ਦੇ ਬੰਦਾ ਪੱਬਾ ਭਾਰ ਹੋਏ ਬੈਠਿਆ। ਕਾਲਾ ਕਹਿੰਦਾ ਫਤਿਹਗੜ੍ਹ ਛੰਨਾ ਦੀ ਟੀਮ ਦੇ ਮੇਨ ਸਪਾਂਸਰ ਨੇ। ਉਹ ਸਾਹਮਣੇ ਮਨੂ ਖੜਾ, ਪੱਟੀ ਖੜਾ, ਉਹ ਗਿੱਦੀ ਹਾਸਰਾ ਸਰਾ ਵੀ ਆਸਟ੍ਰੇਲੀਆ ਤੇ ਧੀਰੇ ਸੰਧੂ ਦੀ ਟੀਮ ਖੇਡਦੀ ਹੈ। ਲਓ ਸਾਹਮਣੇ ਦੇਖਾਂਗੇ ਸਾਜੀ, ਸਾਜੀ ਨੇ ਸੋਨਾ, ਸਾਜੀ ਨੇ ਸੋਨਾ, ਬਾਂਦਰ ਵਾਲਾ ਸਾਜੀ, ਸਾਜੀ, ਸਾਜੀ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਆ ਇਹ ਬਾਤ ਬਾਬਾ, ਇਹ ਬਾਤ ਪਰ ਸਾਜੀ ਦਾ ਜੀਪ ਲੈ ਕੇ ਸੰਧੂਆ ਕਾਲੇ ਬੱਕਰੇ ਕੋਲੇ ਪਹੁੰਚ ਗਿਆ। ਆ ਜਾ ਉੱਥੇ ਕਿਹੜਾ Kabaddi ਫੇਰ।
ਹਾਏ ਜਲੰਧਰ ਤੋਂ ਕਹਿੰਦੇ ਸੰਘਧਾਰ ਵਾਲੇ ਪੁੱਠ ਨੂੰ ਵੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਦੇ ਵੀਰੇ। ਸਾਹਮਣੇ ਪਈ ਹੋਈ ਪੱਟੂ ਦੀ Kabaddi, ਹੱਕ ਮਾਰੀਆ, ਹੱਕ ਮਾਰੀਆ, Jaggu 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 Jaggu, ਪੰਜਵਾਂ ਜਫਾ ਜੀਪ, ਪੰਜਵਾਂ ਜਫਾ ਜੀਪ।
ਆਓ ਹਾਕਮ ਮਾਰੀਆ, ਹਾਕਮ ਮਾਰੀਆ, ਹਾਕਮ ਮਾਰੀਆ, ਹਾਕਮ ਮਾਰੀਆ Jaggu ਸਮਝਾ Pindu ਸੀਚੇ ਮਾਰੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ, ਕਈ ਕਿਲੋਮੀਟਰ ਅੱਗੇ ਲੰਘ ਗਿਆ।
ਕਈ ਕਿਲੋਮੀਟਰ ਬਾਸਾ ਵਾਲਾ ਜੀਪ ਨੂੰ
ਤੇ ਚਮਕਾਰ ਸਾਡਾ ਚੇਅਰਮੈਨ ਕਹਿੰਦਾ ਸਾਡੇ ਜਿਹੜੇ NRI ਭਰਾਵਾਂ ਨੇ ਸਹਿਯੋਗ ਦਿੱਤਾ ਹੈ, ਅਗਲੇ ਸਾਲ ਐਲਾਨ ਕਰਵਾਇਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹਰੀ USA ਤੇ ਸਾਡੇ ਜਸਵਾਲ ਬੁੱਟਰ, ਮੱਖਣ ਸੈਦੋਕੇ, ਲੱਕੀ ਬਸੀਆਂ, ਅਮਨ ਮੱਥੋਂ ਵਾਲੀਆ। ਉਹ ਵੇਖਾਂਗੇ Kabaddi ਪਾਉਣ ਦੇ ਲਈ। ਬੱਲੇ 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 ਬੱਲੇ, ਆਹ ਕੀ ਹੋ ਗਿਆ? ਇਹ ਤਾਂ ਸਾਰੇ ਹੀ ਚਿੰਬੜ ਗਏ, ਇਹ ਤਾਂ ਸਾਰੇ ਹੀ ਚਿੰਬੜ ਗਏ।
ਇਹ ਸਾਰੇ ਦੀ ਚਿੰਬੜੇ, ਇਹ ਸਾਜੀ ਦੀ ਜੀਪ ਨੂੰ ਧੱਕਾ ਲਾਤਾ ਹੋਰ ਥੋੜਾ ਜਿਹਾ ਕਹਿੰਦਾ ਸਾਜੀ ਆਓ ਜੀਪ।
ਇਹ ਇਹ ਸਾਬੀ ਸਰਪੰਚ ਸੰਭਾਲ ਦੇ ਪਿੰਡ ਕੋਲ ਦੀ ਲੈ ਗਿਆ ਜੀ ਅੱਗੇ ਨੂੰ, ਨੰਨੀ ਦੇ ਪਿੰਡ ਕੋਲੇ ਪਹੁੰਚਣ ਵਾਲਾ ਹੈ, ਗੋਪਾਲਪੁਰੀਏ ਦੇ ਕੋਲੇ ਆ ਜਾਓ ਸੰਧੂਆ।
ਹੋ ਸਾਹਮਣੇ ਧੂੜਕੋਟੀਆ ਕਾਲਾ ਪਾਲਾ ਮੌਜੇ ਦੇ ਸਰਪੰਚ ਸਾਹਿਬ 2000 Jaggu ਦਾ ਪੌਦਾ ਕਰਦੇ ਆ, ਤਿੰਨ ਜੱਫੇ Jaggu ਦੇ ਲਾਤੇ ਆ। ਹੁਣ ਦੇਖਾਂਗੇ ਕਾਲੇ ਦੀ ਪਈ ਹੋਈ Kabaddi, ਕੁਲਵੀਰਾ ਤੇ ਹਾਕਾ ਬਾਰੀਆ ਤਿਆਰ ਦਾ ਜੋਤ ਆ ਕੁਲਵੀਰਾ, ਕੁਲਵੀਰਾ ਤੇ ਕਾਲਾ, ਤੇ ਕਾਲਾ ਤੇ ਕਾਲਾ, ਤੇ ਕਾਲਾ, ਕੁਲਵੀਰਾ ਤੇ ਕਾਲਾ।
ਬੱਲੇ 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 ਬੱਲੇ, ਔਰ ਜਿਹੜੇ ਜਿਹੜੇ ਕਾਲੇ ਧੂੜਕੋਟੀਏ ਦੀ ਰੇਡ ਤੇ ਲੜਕਾ ਮਾਰਦਾ ਸੋਹਣਿਆ, ਹੁਣ ਮਾਰ ਦੇ।
ਏ ਸਾਲ ਵਾਲੇ ਲੜਕਾ ਤੇ ਤਾੜੀ ਫੇਰ। ਕਿਆ ਚਮਤਕਾਰ, ਕਿਆ ਸਰਪੰਚ ਸਾਹਿਬ ਹੁੰਦੀ ਆ ਬੱਲੇ ਬੱਲੇ ਬਿਨਾਂ ਚੁੱਲ੍ਹਿਆਂ ਤੋਂ
ਤੇ ਹੁਣ ਦੇਖਾਂਗੇ ਰਵੀ ਦੀ Kabaddi ਮੇਰੇ ਵੀਰੋ, ਔਰ ਰਵੀ ਦੀ Kabaddi ਹੈ। ਤੇ ਦੂਜੇ ਪਾਸੇ ਮੁਕਾਬਲਾ ਮੁਕਾਬਲਾ ਮੁਕਾਬਲਾ, ਇਹ ਸੀਚੇ ਵਾਲੀਆ ਪਿੰਡੂ ਹੈ, ਇਹ ਪਾਸੇ ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ। ਲੈ ਵੀ ਹੱਕ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ, ਉਹ Pindu ਸੀਚੇ ਵਾਲੀਆ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਅਫਸਰ ਧਾਰੀਵਾਲ ਵੱਲੋਂ 500 ਰੁਪਇਆ ਫੜਾ ਦਿਓ ਜੀ ਗਿਣਾ।
ਲਓ ਧੂੜਕੋਟੀਆ ਕਾਲਾ ਮੇਰੇ ਲਈ ਫੇਰ Kabaddi ਪਾ ਰਿਹਾ ਹੈ। ਕਾਲੇ ਧੂੜਕੋਟ ਦੀ Kabaddi ਹੈ, final ਮੈਚ ਹੈ, Aspal Kalan ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਦੇਖਾਂਗੇ Jaggu ਪੰਜ ਜੱਫੇ ਲਾਈ ਫਿਰਦਾ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ, ਹਰਿਆਣਾ ਦਾ ਵੀਰ ਸਾਡੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ Jaggu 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 Jaggu, ਹਾਂ Jaggu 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 Jaggu, ਅੱਜ ਕਿੱਥੇ, ਅੱਜ ਕਿੱਥੇ, ਅੱਜ ਕਿੱਥੇ,
ਜੱਟ ਨੇ, ਥਾਪੀ ਜੱਟ ਨੇ, ਉਹ ਤਾਰਤੀ ਉਹ ਥਾਪੀ ਜੱਟ ਨੇ।
ਅੱਜ ਕਿੱਥੇ?
ਹੁਣ ਤਾਂ ਜੀਪ ਪਿੰਡ ਦੀ ਫਿਰਨੀ ਦੇ ਖਿਡਾਰੀ ਹਾਕਮ ਵਾਲੀਏ ਨੇ, ਆਪਣੇ ਪਿੰਡ ਦੀ ਫਿਰਨੀ ਦੇ ਖਿਡਾਰੀ ਉਹ ਸੰਧੂਆ ਐ ਸੀਚੇ ਵਾਲੀਏ ਨੂੰ ਜੋ ਖੋਹੀ ਜਾਂਦੀ ਹੈ, ਖੋਲਾ ਫਿਰ।
ਮੈਂ ਵੀ ਸੀਤੇ ਵਾਲੀਆ, ਹੁਣ ਸਮਾਂ ਬੀਤਦਾ ਜਾਂਦਾ ਹੈ, ਹੁਣ ਸਮਾਂ ਬੀਤਦਾ ਜਾਂਦਾ ਸੀਤੇ ਵਾਲੀਆ। ਅੱਜ ਸਾਜੀ ਵੀ ਉਹ ਜੀਪ ਕਹਿੰਦੇ ਕਾਲੇ ਬੱਕਰੇ ਦੇ ਕੋਲ ਘਮਾਈ ਫਿਰਦਾ, ਕਾਲੇ ਬੱਕਰੇ ਦੇ ਕੋਲ ਲਈ ਫਿਰਦਾ। ਹੁਣ ਦੇਖਾਂਗੇ ਪਿੰਦੂ, ਪਿੰਦੂ ਤੇ ਸਾਜੀ, ਪਿੰਦੂ ਪਿੰਦੂ ਸਾਜੀ ਸਾਜੀ ਸਾਜੀ, ਆ ਕਿੱਥੇ ਰੁਕਦਾ, ਆ ਕਿੱਥੇ ਰੁਕਦਾ?
ਸਾਜੀ ਫਰਿਆਦ ਭੰਗੜੇ ਪਾਉਂਦਾ, ਮਲੂਕ ਭੰਗੜੇ ਪਾਉਂਦਾ ਕਿ ਸਾਜੀ ਜੀਪ ਲਈ ਆਉਂਦਾ, ਕਿ ਸਾਜੀ ਜੀਪ ਲਈ ਆਉਂਦਾ। ਆਓ ਹਾਕਮ ਵਾਲੀਆ ਕਿੱਥੇ ਕਰਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਵਾਂਗੇ, ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਵਾਂਗੇ, ਤੁਹਾਡਾ ਪੁੱਤ ਜੀਪ ਲਈ ਆਉਂਦਾ ਓਏ, ਜੀਪ ਲਈ ਆਉਂਦਾ।
ਆਓ ਸੱਟ ਲਾ ਗਿਆ, ਕਿਵੇਂ ਲੱਗੇ ਰੁਕਦੇ?
ਹਾਓ Jaggu ਨੇ ਸਿਰਾ ਕਰਾਤਾ, Jaggu ਨੇ ਹਾਓ ਸਿਰਾ ਕਰਾ ਦਿੱਤਾ ਕਮਲ ਮੇਰੇ ਵੀਰੋ। ਅਗਲੀ ਕਲਸੀਆਂ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ।
ਸੀਚੇ ਵਾਲੀਆ,
ਅਜੇ
ਲੈ ਵੀ ਜੱਗੂਆ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋ ਕੇ ਲੈ ਜੇ। ਓਏ ਹਾਕਮ ਵਾਲੀਏ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋ ਕੇ ਲੈ ਜੇ। ਅਸ ਵੱਲੋਂ 500 ਰੁਪਏ ਫੜਾ ਦਿਓ ਜੀ, ਪਾਉਂਦੇ ਕਰ ਦਿਓ। ਆਓ ਕਾਲਿਆ, ਤੁਹਾਡੀ ਪਾਓ ਕਾਲਿਆ, ਸਾਡੀਆਂ ਸ਼ੇਰ ਕਹਾਣੀ।
ਆਓ ਕਾਲਿਆ, ਕੌਡੀ ਪਾਓ ਕਾਲਿਆ, ਨੰਬਰ ਲੈ ਕੇ ਛੇਤੀ। ਆਓ ਕਾਲਿਆ, ਧੂੜ ਪਾਉਂਦੀਆਂ ਕਾਲਾ ਮੇਰੇ ਵੀਰੋ, ਰੇਡ ਪਾਉਣ ਲਈ ਵਧਿਆ ਹੋਇਆ। ਹੁਣ ਦੇਖੋ ਕਹਾਂ ਭੱਜੂ, ਹੁਣ ਨਹੀਂ ਲੱਭਦਾ, ਹੁਣ ਨਹੀਂ ਲੱਭਦਾ। ਹੰਦਿਆਂ ਤੇ ਹੰਦਿਆਂ ਤੇ ਆ ਗਿਆ।
ਆਂਕੜਾ
ਆਓ ਐਕਸ਼ਨ।
ਮੈਂ ਕਰੋ ਯਾਰ, ਆਹ ਇਕੱਠ ਦਾ ਤੋਂ ਕੀਤਾ ਇੰਨਾ ਯਾਰ, ਦਰਸ਼ਕਾਂ ਨੂੰ ਸਵਾਦ ਨਹੀਂ ਉਹਦਾ ਫਾਇਦਾ ਕੀ ਹੈ ਯਾਰ? ਭਾਈ ਬਣ ਕੇ ਬੇਨਤੀ ਆ ਜਰਾ, ਹੱਥ ਬੰਨ ਕੇ ਯਾਰ, ਮੈਂ ਪਹਿਲੀ ਵਾਰ ਕਰਾ ਦੇਣਾ ਸਾਰਿਆਂ ਨੂੰ ਯਾਰ, ਆਹ ਤੋਂ ਮੈਚ ਦਾ ਸਵਾਦ ਖਰਾਬ ਕਰਦੇ ਹੋ ਯਾਰ। ਆ ਜਾ ਸੋਰਿਆ।
ਲਓ Shaji ਫੇਰ ਆ ਗਿਆ ਮੇਰੇ ਵੀਰੋ। ਸ਼ਾਕਰਪੁਰੀਆ Shaji ਮੇਰੇ ਵੀਰੋ, ਜੀਪਾਂ ਵਾਲੀਆਂ ਹੁਣ ਤੇ ਫਾਈਨਲ ਪਾਉਣ ਲੱਗ ਗਿਆ ਜੀਪ ਦੀਆਂ, ਹੁਣ ਫਾਈਨਲ ਪਾਉਣ ਲੱਗ ਗਿਆ ਸ਼ਾਕਰਪੁਰੀਆ, ਜੀਪ ਵਾਲੀਆਂ ਖੁੱਲ ਕੇ ਪਾਉਣ ਲੱਗ ਗਿਆ। ਲੋ ਹੁਣ ਦੇਖੋ ਸੀਚਿਆਂ ਦੀਆਂ ਪਿੰਡੂ ਰੋਕ ਪਾਊ ਕਿ ਨਹੀਂ, ਟੱਕ ਪਾਊ ਕਿ ਨਹੀਂ? ਹੋ ਗੱਲਾਂ ਸਮੇਂ ਦੀਆਂ ਸੋਨਾ ਇਹ ਨਹੀਂ ਰੋਕਣਾ ਕਿਤੇ ਲੈ ਕੇ ਜਾਊ।
ਜਾਂਟੀ ਧੂਰਕੋਟ ਤੇ ਜੀਤ ਯੂਰਪ ਅਰਸ਼ ਧਾਰੀਵਾਲ ਵੱਡੇ ਮਾਨ ਸੰਧੂ ਭਰਾਵਾਂ ਲਈ ਆਇਆ ਹੈ। ਧੰਨਵਾਦ ਕਰਦੇ ਆ। ਲੈ ਵੀ ਜੱਗੂਆ, ਆਓ ਹੁਣ ਦੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। ਹਾਕਮ ਵਾਲੀਆ ਕਹਿੰਦਾ ਨਿਉਲੀ ਜਿੰਦਾ ਵੀ ਤਿਆਰ ਰੱਖਿਓ, ਤੇਲ ਚੋ ਕੇ ਗੇਟ ਲਾ ਕੇ ਨਿਉਲੀ ਜਿੰਦਾ ਮਾਰ ਦਾਂਗੇ ਕਿ ਕੋਈ ਜੀਪ ਖੋ ਕੇ ਨਾ ਲੈ ਜੇ। ਆਓ ਵੇਖਾਂਗੇ ਹੁਣ ਗੱਲ ਕਿੱਦਾਂ ਦੀ ਹੋਣੀ। ਆਪਾਂ ਪਿੰਦੂ ਕਹਿੰਦਾ ਹਲੇ ਖੜ ਜਾਓ, ਹਲੇ ਖੜ ਜਾਓ ਜੱਗੂਆ, ਮੈਂ ਵੀ ਪਿੱਛੇ ਪਿੱਛੇ ਆਉਣਾ ਉਹ ਜੀਪ ਦੇ, ਮੈਂ ਵੀ ਪਿੱਛੇ ਪਿੱਛੇ ਆਉਣਾ। ਆਓ ਸੰਧੂਆ, ਛੇੜ ਕਹਾਣੀ।
ਸਮਾਂ ਬਲਵਾਨ ਹੈ, ਸਮਾਂ ਬਲਵਾਨ ਹੈ ਮੇਰੇ ਵੀਰੋ। ਇੱਕ ਤੋਂ ਵੱਧ ਕੇ ਅੱਜ ਇੱਕ ਸਤਾਰਾ ਆਇਆ ਹੋਇਆ ਹੈ। ਦੋਨੋਂ ਟੀਮਾਂ ਵੱਡੀਆਂ। ਇੱਕ ਬੰਨੇ ਮੇਰੇ ਵੀਰੋ ਫਤਿਹਗੜ੍ਹ ਛੰਨਾ ਖੇਡਦੀ ਹੈ, ਐਸੇ ਜ਼ਿਲ੍ਹੇ ਦਾ ਮਾਣ, ਇਸੇ ਇਲਾਕੇ ਦਾ ਮਾਣ, ਔਰ ਦੂਸਰੇ ਬੰਨੇ ਲੁਧਿਆਣਾ ਡਿਸਟ੍ਰਿਕਟ ਹੈ ਮੇਰੇ ਵੀਰੋ, ਕਲਸੀਆਂ ਪਿੰਡ ਹੈ।
ਸਾਡੇ 19-20 ਦੇ ਨਾਲ ਮੈਚ ਹੈ ਤੇ ਹੁਣ ਜਿਹੜਾ ਗੱਲ ਕਿੱਥੇ ਕਰੀ ਹੋਈ ਆ ਮੈਨੂੰ ਐ ਦੱਸੋ, ਜਿਹੜਾ ਹੋਲਡ ਵਾਲਾ ਪੁਆਇੰਟ ਆ ਕਹਿੰਦੇ ਖੜਦਾ ਸਵਾਲੇ, ਜਿਹੜਾ ਹੋਲਡ ਵਾਲਾ ਪੁਆਇੰਟ ਆ, ਜੇ ਤਾਂ ਉਹ ਕਾਸੀਆਂ ਨੂੰ ਮਿਲ ਗਿਆ ਤਾਂ ਮੈਚ ਰੁਕਦਾ ਹੈ।
ਉਹ ਤੇ ਅੜੀ ਹੋਈ ਅੱਜ ਗੱਲ।
ਜੇ ਨਾ ਦੂਜੀ ਟੀਮ ਦਾ ਹੋਇਆ ਤਾਂ ਰੇਡ ਪੈਣੀ ਹੈ। ਠੀਕ ਹੈ ਜੀ,
ਇੱਥੇ ਹੀ ਗੱਲ ਖੜੀ ਹੈ ਬਸ। ਰਵੀ ਕਾਲਿਆ ਵਾਲਿਆ ਜਾ ਕੇ Kabaddi ਪਾ ਦੋ ਜਾਂਦਾ।
ਪਾਓ Kabaddi, ਕਿਉਂਕਿ ਹਾਕਮ ਵਾਲੀਏ ਦੇ ਘਰੇ ਕੌਲੀਆਂ ਤੇਲ ਦੀਆਂ ਭਰ ਕੇ ਕੌਲਿਆਂ ਕੋਲ ਖੜੇ ਨੇ ਤੇ ਮੁੰਡਾ ਜੀਪ ਲਈ ਆਉਂਦਾ, ਤੇਲ ਚੋ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਆਹ ਕਾਲਾ Kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਦੇਖਾਂਗੇ, ਪਾਸੇ ਹੋਵੋ, ਪਾਸੇ ਹੋਵੋ। ਆਹ ਧੂੜਕੋਟੀਆ Kabaddi ਤੇ ਹੈ, ਚਾਰ ਜਾਫੀ ਹੈ, ਚਾਰਾਂ ਤੋਂ ਪਾਸਿਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ ਆਹ ਨੌਜਵਾਨ ਦਾ ਟੱਕਰ ਲਊਗਾ। ਪਰਲੇ ਪਾਸੇ ਹੱਕ ਵਾਲੀਆ ਤੇ ਨਾਲ ਉਹ ਹੱਕ ਵਾਲੀਆ, ਉਹ ਹੱਕ ਵਾਲੀਆ, ਉਹ Jaggu, ਉਹ ਜੀਪ ਨੂੰ ਅੰਦਰ ਮਾਰਦਾ, ਉਹ ਜੀਪ ਨੂੰ ਘਰੇ ਮਾਰਦਾ, ਉਹ ਤੇਲ ਚੋਟਾ ਕੌਲਿਆਂ ਤੇ ਉਹ ਜੀਪ ਅੰਦਰ ਮਾਰ ਕੇ ਉਹ ਗੇਟ ਤੇ ਨੌਲੀ ਡੰਡਾ ਲਾਤਾ। ਉਹ ਸੱਜਣਾ, ਗੇਟ ਤੇ ਨੌਲੀ ਡੰਡਾ ਲਾਤਾ, ਹਾਕਮ ਵਾਲੀਏ ਨੇ ਗੇਟ ਤੇ ਨੌਲੀ ਡੰਡਾ ਲਾਤਾ।
ਓਏ ਅੱਜ ਤੇ ਅੱਖ ਫੇਰ ਆ ਗਿਆ ਮਾਨਸਾ ਵਾਲਾ Jaggu, ਜੀਪ ਲੈ ਗਿਆ।
ਓ Jaggu ਜੀਪ ਲੈ ਗਿਆ। ਹਾਕਮ ਵਾਲੀਆ, ਓਏ ਮਨੂ ਹੰਸਰਿਆ ਜੀਪ ਲੈ ਗਿਆ,
ਹਾਂ ਪੱਟੀ ਜੀਪ ਲੈ ਗਿਆ।
ਜੀਪ ਲੈ ਗਿਆ। ਤਾਰੇ ਹੰਸ ਮਿਲਿਆ, ਓਏ ਜੀਪ ਲੈ ਗਿਆ ਮਨੂ ਹੰਸਰੇ, ਜੀਪ ਲੈ ਗਿਆ।
ਹਾਂ ਧੀਰਾ ਸੰਧੂ ਤਾਰੇ ਹਾਂ ਸੁਣੀ ਜਸਪਾਲ ਪੱਟੀ ਦੀ ਨਾਲ ਗਿੱਦੀ ਹੰਸਾ ਆਸਟ੍ਰੇਲੀਆ ਵੀ ਬੁਲਾਉਂਦੇ ਨੇ।
ਭਾਈ ਵਾਹ, ਮਨੂ ਹੰਸਰਾ ਕਹਿੰਦੇ ਆ ਮਾਨ ਜੱਟਪੁਰੇ ਦੀ ਟੀਮ ਮੇਰਾ ਮੇਨ ਸਪਾਂਸਰ ਆ ਮੇਰੇ ਵੀਰੋ, ਉਹ ਟੀਮ ਜਿਹੜੀ ਇਹ ਤੁਰ ਹੈਗੀ ਆ। ਆ ਜਾਓ ਹੁਣ ਛੱਡ ਦੋ, ਉਹ ਮੁੰਡਾ ਥੱਕਿਆ ਹੋਇਆ ਐ ਕਾਹਨੂੰ ਘੜੀਸੀ ਫਿਰਦੇ ਯਾਰ, ਜ਼ੋਰ ਲੱਗਾ।
ਹਾਂਜੀ
ਬਹੁਤ ਸਾਰਾ ਬੇਨਤੀ ਹੈ।
ਹਾਂਜੀ, ਇਧਰ ਕਲੱਬ ਭੱਠਲ ਦੀ ਟੀਮ ਦਾ ਵੱਡਾ ਯੋਗਦਾਨ, ਧੰਨਵਾਦ।
ਹੈਲੋ ਸਾਰੇ, ਹੈਲੋ ਜਸ, ਹੈਲੋ ਜਸ ਬਾਉਂਸਰ ਗਰੁੱਪ ਨੂੰ ਬੇਨਤੀ ਹੈ, ਦਰਸ਼ਕੋ ਭਰਾਵੋ, ਫੋਟੋ ਫੇਰ ਖਿਚਾ ਲਿਓ ਯਾਰ, ਮੁੰਡਾ ਥੱਕਿਆ ਹੋਇਆ, ਬਾਹਲਾ ਜ਼ੋਰ ਲੱਗਿਆ ਹੋਇਆ, ਉਹਨੂੰ ਦਮ ਲੈ ਲੈਣ ਦਿਓ।
ਹਾਂਜੀ, ਰਿਜ਼ਲਟ ਸੁਣੋ, ਕਾਲਸੀਆ ਦੀ ਟੀਮ ਫਸਟ ਹੈ ਤੇ ਫਤਿਹਗੜ੍ਹ ਛੰਨਾ ਸੈਕੰਡ ਹੈ। Kalsian ਫਸਟ, Fatehgarh Channa ਸੈਕੰਡ ਹੈ।
Best Raider
Best Raider Shaji ਨੇ 10 ਕਬੱਡੀਆਂ ਪਾਈਆਂ ਨੇ ਤੇ 9 ਨੰਬਰ ਲਏ। ਜੀਪ Shakarpur ਨੂੰ ਲੈ ਗਿਆ ਮੇਰੇ ਵੀਰੇ, ਤਾੜੀ ਮਾਰਦੇ ਹੋ। Shaji ਸ਼ਕਰਪੁਰੀਆ ਜੀਪ ਦਾ ਜੇਤੂ ਬਣਿਆ ਜੇ।
ਤੇ ਜਾਫੀ ਵੀ ਬੋਲਦੇ, ਹਾਕਮ ਵਾਲੀਏ ਨੇ ਕਿੰਨੇ ਜੱਫੇ ਲਾਇਆ।
ਹਾਕਮ ਵਾਲੀਏ ਨੇ ਸਿਰਫ ਮਸਾਂ ਹੀ 9 ਟੱਚ ਲਿਆ ਤੇ 8 ਜੱਫੇ ਲਾਇਆ ਮੇਰੇ ਵੀਰੇ।
Jaggu ਨੇ 9 ਟੱਚ ਲੈ ਕੇ 8 ਜੱਫੇ ਲਾਤੇ। ਓਏ ਵੀਰਿਓ, ਆਹ ਜੀਪ ਲੈ ਗਿਆ ਮੁੰਡਾ।